ਕੀ ਹੋ ਗਿਆ ਸਾਡੇ ਭਾਈਚਾਰੇ ਨੂੰ? ਕਈ ਵਾਰੀ ਸੋਚ ਕੇ ਇਨਸਾਨ ਡੂੰਘੀਆਂ ਸੋਚਾਂ ਵਿੱਚ ਧੱਸ ਜਾਂਦਾ ਹੈ। ਅਸੀਂ ਆਪਣਾ ਮੁਲਕ ਛੱਡ ਕੇ ਵਿਦੇਸ਼ਾਂ 'ਚ ਆ ਕੇ ਵਸੇ ਹਾਂ ਕਿ ਇੱਥੇ ਰੁਜ਼ਗਾਰ ਮਿਲੂਗਾ, ਭਵਿੱਖ ਚੰਗਾ ਹੋਏਗਾ ਤੇ ਸਾਨੂੰ ਕਿਸੇ ਦੇ ਵੈਰ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪਏਗਾ, ਅਸੀਂ ਆਪਣੀ ਮਰਜ਼ੀ ਦਾ ਕੰਮ ਕਰ ਸਕਾਂਗੇ, ਸਾਨੂੰ ਕੋਈ ਧਮਕੀਆਂ ਨਹੀਂ ਦੇਊ, ਸਾਡੇ ਤੋਂ ਕੋਈ ਫਿਰੌਤੀ ਦੀ ਮੰਗ ਨਹੀਂ ਕਰੂ ਤੇ ਸਾਨੂੰ ਕੋਈ ਜਾਨੋਂ ਮਾਰਨ ਦੀ ਧਮਕੀ ਨਹੀਂ ਦੇਊ। ਹੁਣ ਲੱਗਦਾ ਕਿ ਕੈਨੇਡਾ ਪਹਿਲਾਂ ਵਰਗਾ ਕੈਨੇਡਾ ਨਹੀਂ ਰਿਹਾ। ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਤੇ ਜੇ ਇਹ ਗੱਲ ਉਹਨਾਂ ਦੀ ਮੰਨੀ ਨਹੀਂ ਜਾਂਦੀ ਤਾਂ ਫਿਰ ਕਾਰੋਬਾਰਾਂ ਅਤੇ ਘਰਾਂ ਤੇ ਗੋਲੀਆਂ ਦਾਗ ਦਿੱਤੀਆਂ ਜਾਂਦੀਆਂ ਨੇ ਤੇ ਨਾਲ ਪੁਲਿਸ ਫੋਰਸ ਦੇ ਉਦਾਸੀਨ ਰਵੱਈਏ ਤੋਂ ਵੀ ਕੁਝ ਕਾਰੋਬਾਰੀ ਪਰੇਸ਼ਾਨ ਨਜ਼ਰ ਆ ਰਹੇ ਨੇ ਅਤੇ ਮੁੜ ਕੇ ਭਾਈਚਾਰੇ ਨੂੰ ਇਕਮੁੱਠ ਹੋਣ ਦਾ ਉਹਨਾਂ ਵੱਲੋਂ ਸੱਦਾ ਦਿੱਤਾ ਜਾ ਰਿਹਾ ਕਿ ਜੇ ਹੁਣ ਵੀ ਨਾ ਜਾਗੇ ਫਿਰ ਕਦੋਂ। ਸਰੀ ਦੇ ਵਿੱਚ ਪੰਜਾਬੀ ਭਾਈਚਾਰਾ, ਪ੍ਰਵਾਸੀ ਭਾਈਚਾਰਾ ਵੱਡੇ ਪੱਧਰ ਤੇ ਰਹਿੰਦਾ ਹੈ ਅਤੇ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਕਈ ਉੱਘੇ ਕਾਰੋਬਾਰੀ ਨੇ, ਉਹਨਾਂ ਨੂੰ ਫਿਰੌਤੀਆਂ ਆ ਰਹੀਆਂ ਨੇ ਕਿ ਭਾਈ ਫਿਰੌਤੀਆਂ ਦਿਓ, ਨਾਲ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ ਅਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਡਰਾਇਆ ਜਾ ਰਿਹਾ ਤੇ ਇਹਨਾਂ ਘਟਨਾਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਬੀਤੇ ਦਿਨੀ ਤੁਹਾਨੂੰ ਯਾਦ ਹੋਣਾ ਹੈ, ਬਰੈਂਪਟਨ ਦਾ ਇੱਕ ਉੱਘਾ ਕਾਰੋਬਾਰੀ ਹਰਜੀਤ ਸਿੰਘ ਟੱਡਾ, ਉਹਨਾਂ ਨੂੰ ਫਿਰੌਤੀ ਦੀ ਕਾਲ ਆਈ ਸੀ, ਫਿਰੌਤੀ ਦੇਣ ਤੋਂ ਇਨਕਾਰ ਕੀਤਾ ਗਿਆ ਤੇ ਆਖਰਕਾਰ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅਤੇ ਦੋ ਪੰਜਾਬੀ ਮੂਲ ਦੇ ਸਾਡੇ ਨੌਜਵਾਨ ਜਿਹੜੇ ਕੁਝ ਸਮਾਂ ਪਹਿਲਾਂ ਵਿਦਿਆਰਥੀ ਵੀਜ਼ੇ ਤੇ ਆਏ ਸੀ, ਸਰੀ ਨਾਲ ਦੇ ਸ਼ਹਿਰ ਡੈਲਟਾ ਦੇ ਵਿੱਚੋਂ ਉਹ ਗ੍ਰਿਫਤਾਰ ਕਰ ਲਏ ਗਏ ਸੀ। ਉਹਦੇ ਤੋਂ ਬਾਅਦ ਗੱਲ ਕਰਦੇ ਹਾਂ ਸਰੀ ਦੀ। ਸਰੀ ਤੋਂ ਵੀ ਪਹਿਲਾਂ ਇੱਕ ਵਾਰੀ ਪੀਲ ਰੀਜਨਲ ਪੁਲਿਸ ਦੇ ਵੱਲੋਂ ਅੱਜ ਹੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਤਕਰੀਬਨ ਅਠਤਾਲੀ ਮਿਲੀਅਨ ਡਾਲਰਾਂ ਦੀ ਲਗਭਗ ਪੰਜ ਕੁਇੰਟਲ ਉਹਨਾਂ ਦੇ ਕੋਲੋਂ ਵੱਡੀ ਡਰੱਗ ਖੇਪ ਫੜੀ ਗਈ ਹੈ, ਕੋਕੇਨ ਫੜੀ ਗਈ ਹੈ। ਨੌ ਗ੍ਰਿਫਤਾਰੀਆਂ ਹੋਈਆਂ ਨੇ, ਨੌ ਦੇ ਵਿੱਚੋਂ ਛੇ ਉਹਨਾਂ 'ਚ ਪੰਜਾਬੀ ਨੇ। ਕਿੱਧਰ ਨੂੰ ਤੁਰ ਪਏ ਹਾਂ ਅਸੀਂ? ਤੇ ਹੁਣ ਮੈਂ ਆਉਣਾ ਸਰੀ 'ਚ। ਸਰੀ ਦੇ ਵਿੱਚ ਬਹੁਤ ਖੂਬਸੂਰਤ ਬੈਂਕੁਏਟ ਹਾਲ ਹੈ, ਰਿਫਲੈਕਸ਼ਨ ਬੈਂਕੁਏਟ ਹਾਲ। ਬੀਤੇ ਸ਼ਨੀਚਰਵਾਰ ਦੀ ਰਾਤ ਨੂੰ, ਭਾਵ ਐਤਵਾਰ ਵਿੱਚ ਤਬਦੀਲ ਹੋ ਚੁੱਕੀ ਸੀ ਤਰੀਕ, ਭਾਵ ਸ਼ਨੀਚਰਵਾਰ ਤੇ ਐਤਵਾਰ ਦੀ ਦਰਮਿਆਨੀ ਰਾਤ ਤਕਰੀਬਨ ਅੱਧੀ ਰਾਤ ਤੋਂ ਬਾਅਦ ਉਹਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਪੁਲਿਸ ਕੋਲ ਰਿਪੋਰਟ ਸ਼ਨੀਚਰਵਾਰ ਤੋਂ ਬਾਅਦ ਐਤਵਾਰ ਨੂੰ ਵੀ ਨਹੀਂ ਕੀਤੀ ਗਈ, ਸੋਮਵਾਰ ਨੂੰ ਦਰਜ ਕਰਵਾਈ ਗਈ। ਦੱਸਣਾ ਬਣਦਾ ਕਿ ਰਿਫਲੈਕਸ਼ਨ ਬੈਂਕੁਏਟ ਹਾਲ ਸਰੀ ਦੇ ਵਿੱਚ ਮੰਦਰ ਹੈ ਲਕਸ਼ਮੀ ਨਾਰਾਇਣ ਮੰਦਰ, ਉਹਨਾਂ ਦੇ ਜਿਹੜੇ ਪ੍ਰਧਾਨ ਨੇ ਸਤੀਸ਼ ਕੁਮਾਰ, ਉਹਨਾਂ ਦਾ ਹੈ। ਤੇ ਉਹਨਾਂ ਨੇ ਦੱਸਿਆ ਕਿ ਇਸ ਗੋਲੀਬਾਰੀ ਤੋਂ ਪਹਿਲਾਂ ਉਹਨਾਂ ਨੂੰ ਇੱਕ ਅਗਿਆਤ WhatsApp ਕਾਲ ਵੀ ਆਈ ਹੈ, ਜਿਸ ਦੇ ਵਿੱਚ ਉਹਨਾਂ ਕੋਲੋਂ ਦੋ ਮਿਲੀਅਨ ਡਾਲਰ ਫਿਰੌਤੀ ਦੀ ਗੱਲ ਕੀਤੀ ਗਈ ਕਿ ਦਿਓ, ਜੇ ਨਾ ਦਿੱਤੇ ਦੋ ਮਿਲੀਅਨ ਡਾਲਰ ਤਾਂ ਨਤੀਜੇ ਭੁਗਤਣ ਵਾਸਤੇ ਤਿਆਰ ਰਹੋ, ਤੇ ਇਹ ਧਮਕੀ ਦੇ ਦਿੱਤੀ ਗਈ।
ਉਹ ਕਹਿੰਦੇ ਮੈਂ ਉਸ ਕਾਲਰ ਨੂੰ, ਜਿਹੜਾ ਕਿ ਇੱਕ ਅਗਿਆਤ ਕਾਲਰ ਸੀ, ਉਹਨੂੰ ਸਪਸ਼ਟ ਕਰ ਦਿੱਤਾ ਕਿ ਤੁਸੀਂ ਮੇਰੇ ਤੋਂ ਦੋ ਮਿਲੀਅਨ ਮੰਗਦੇ ਹੋ, ਮੇਰੇ ਕੋਲ ਤਾਂ ਦੇਣ ਵਾਸਤੇ ਪੰਜ ਹਜ਼ਾਰ ਡਾਲਰ ਵੀ ਨਹੀਂ ਹੈ। ਮੈਂ ਸਾਰੀ ਉਮਰ ਸਖਤ ਮਿਹਨਤ ਕੀਤੀ ਹੈ ਤੇ ਸਟਿਲ ਮਿਹਨਤ ਕਰ ਰਿਹਾ। ਉਹਨਾਂ ਦੱਸਿਆ ਕਿ ਜਿਹੜੀ ਫਿਰੌਤੀ ਵਾਸਤੇ ਉਹਨਾਂ ਨੂੰ ਕਾਲ ਆਈ ਸੀ, ਜਦੋਂ ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ ਤਾਂ ਉਹਨੇ ਅੱਗਿਓਂ ਗਾਲਾਂ ਵੀ ਕੱਢੀਆਂ ਨੇ ਤੇ ਅੱਗਿਓਂ ਫਿਰ ਮੈਂ ਵੀ ਆਖਿਆ ਕਿ ਮੈਂ ਡਰਨ ਵਾਲਿਆਂ ਵਿੱਚੋਂ ਨਹੀਂ, ਤੂੰ ਜੋ ਕਰਨਾ ਕਰ ਲਈਂ, ਪਰ ਮੈਂ ਕੋਈ ਫਿਰੌਤੀ ਨਹੀਂ ਦੇ ਸਕਦਾ। ਫੋਨ ਕਾਲ ਤੇ ਕਹਿੰਦੇ ਗਰਮਾ ਗਰਮੀ ਹੋਈ ਤੇ ਫਿਰ ਉਹਨਾਂ ਦੇ ਹਾਲ ਦੇ ਉੱਤੇ ਗੋਲੀਆਂ ਚੱਲ ਗਈਆਂ ਨੇ। ਇਹਦੇ ਤੋਂ ਅਗਲੇ ਦਿਨ ਉਹਨਾਂ ਦੇ ਇੱਕ ਹੋਰ ਇੰਸ਼ੋਰੈਂਸ ਦਾ ਬਿਜ਼ਨਸ ਹੈ, ਉਹਦੇ ਉੱਪਰ ਵੀ ਗੋਲੀਆਂ ਚਲਾਏ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਫਿਰੌਤੀ ਲਈ ਕਾਲ ਕਰਨ ਵਾਲੀ ਆਵਾਜ਼ ਜਾਂ ਵਿਅਕਤੀ ਦੀ ਪਛਾਣ ਬਾਰੇ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਆਪਣਾ ਨਾਮ, ਲਾਸਟ ਨਾਂ ਜਿਹੜਾ ਗੋਤ ਆ, ਉਹ ਢਿੱਲੋਂ ਦੱਸ ਰਿਹਾ ਸੀ ਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਉਹ ਧਮਕੀ ਦੇਣ ਵਾਲਾ ਗੱਲਬਾਤ ਸਾਰੀ ਪੰਜਾਬੀ 'ਚ ਕਰ ਰਿਹਾ ਸੀ। ਇੱਥੋਂ ਹੀ ਸਪਸ਼ਟ ਹੁੰਦਾ ਕਿ ਉਹ ਵੀ ਕੋਈ ਪੰਜਾਬੀ ਮੂਲ ਦਾ ਵਿਅਕਤੀ ਸੀ। ਉਹਨਾਂ ਨੂੰ ਜਦੋਂ ਪੁੱਛਿਆ ਕਿ ਪਹਿਲਾਂ ਵੀ ਕੋਈ ਧਮਕੀ ਆਈ ਸੀ, ਉਹ ਕਹਿੰਦੇ ਹਾਂ, ਇਹਦੇ ਤੋਂ ਪਹਿਲਾਂ ਅਠਾਈ ਮਈ ਨੂੰ ਉਹਨਾਂ ਦੇ ਫੋਨ ਦੇ ਉੱਪਰ ਫਿਰੌਤੀ ਵਾਸਤੇ ਇੱਕ ਫੋਨ ਆਇਆ ਸੀ ਤੇ ਉਹ ਨਾਮ ਆਪਣਾ ਰੋਹਿਤ ਦੱਸ ਰਿਹਾ ਸੀ। ਉਹਦੇ ਵੱਲੋਂ ਮੈਸੇਜ ਪਾਇਆ ਗਿਆ ਸੀ ਤੇ ਉਹ ਹਿੰਦੀ ਵਿੱਚ ਸੀ। ਉਹਨਾਂ ਦੱਸਿਆ ਕਿ ਉਹਨਾਂ ਨੇ ਜਿਹੜੇ ਪਹਿਲੇ ਮੈਸੇਜ ਸੀ ਉਹਦਾ ਕੋਈ ਬਹੁਤਾ ਧਿਆਨ ਨਹੀਂ ਸੀ ਦਿੱਤਾ, ਪਰ ਫਿਰ ਉਹਨਾਂ ਨੂੰ ਲਗਾਤਾਰ ਫਿਰੌਤੀ ਦੀਆਂ ਕਾਲਸ ਆਉਣ ਲੱਗੀਆਂ ਤੇ ਰਿਫਲੈਕਸ਼ਨ ਬੈਂਕੁਏਟ ਹਾਲ ਦੇ ਉੱਪਰ ਗੋਲੀਬਾਰੀ ਦੀ ਘਟਨਾ, ਗੈਂਗਸਟਰ ਦੇ ਨਾਲ ਗੱਲਬਾਤ, ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ, ਗਾਲੀ ਗਲੋਚ ਕੀਤੀ ਗਈ, ਉਹਨਾਂ ਨੇ ਸਰੀ ਪੁਲਿਸ ਕੋਲ ਇਹਦੀ ਰਿਪੋਰਟ ਵੀ ਦਰਜ ਕਰਵਾਈ ਹੈ। ਪਰ ਅੱਗਿਓਂ ਉਹ ਕਹਿੰਦੇ ਨੇ ਕਿ ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਸਰੀ ਪੁਲਿਸ ਦੇ ਅਵੇਸਲੇਪਣ ਦੇ ਉੱਤੇ ਨੇ ਰੋਸ ਪ੍ਰਗਟਾਇਆ। ਦੱਸਣਾ ਬਣਦਾ ਹੈ ਕਿ ਸਰੀ ਦੇ ਬਹੁਤ ਸਾਰੇ ਮੋਹਤਬਰ ਵੱਡੇ ਹੋ ਕੇ ਅੱਗੇ ਆਏ ਸੀ ਕਿ ਆਰਸੀਐਮਪੀ ਬਦਲੋ, ਆਰਸੀਐਮਪੀ ਬਦਲੋ, ਸਰੀ ਦੇ ਵਿੱਚ ਪੁਲਿਸ ਲਿਆਓ, ਪੁਲਿਸ ਲਿਆਓ, ਲਿਆਂਦੀ, ਪਰ ਉਹਨਾਂ ਦੇ ਕਹਿਣ ਅਨੁਸਾਰ ਬਦਲਿਆ ਕੀ? ਉਹ ਕਹਿੰਦੇ ਜਦੋਂ ਉਹਨਾਂ ਨੇ ਪਹਿਲੀ ਵਾਰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਉਣ ਲਈ ਕਾਲ ਕੀਤੀ ਸੀ ਤਾਂ ਅੱਗਿਓਂ ਜਵਾਬ ਪਤਾ ਕੀ ਮਿਲਿਆ ਸੀ? ਉਹਨਾਂ ਨੇ ਕਿਹਾ ਸੀ ਕਿ ਅਜੇ ਸੰਬੰਧਿਤ ਅਧਿਕਾਰੀ ਦੀ ਡਿਊਟੀ ਸ਼ੁਰੂ ਨਹੀਂ ਹੋਈ। ਉਹਨਾਂ ਨੇ ਫਿਰੌਤੀ ਲਈ ਕਾਲਾਂ, ਗੋਲੀਬਾਰੀ ਦੀਆਂ ਘਟਨਾਵਾਂ, ਉਹਨਾਂ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਗੱਲ ਅਤੇ ਖਤਰਾ ਤੇ ਨਾਲ ਇਹਦੇ ਤੋਂ ਬਾਅਦ ਉਹਨੇ ਆਖਿਆ ਕਿ ਮੈਂ ਸਰੀ ਦਾ ਜਿੰਨਾ ਵੀ ਬਿਜ਼ਨਸ ਭਾਈਚਾਰਾ ਉਹਨੂੰ ਇੱਕ ਮੁੱਠ ਹੋਣ ਦਾ ਸੱਦਾ ਦਿੰਨਾ। ਉਹ ਕਹਿੰਦੇ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵਾਪਰ ਸਕਦਾ ਹੈ, ਕਿਸੇ ਵੀ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਦੱਸਣਾ ਬਣਦਾ ਕਿ ਪਿਛਲੇ ਸਮੇਂ ਦੇ ਵਿੱਚ ਵੀ ਸਰੀ ਮੰਦਰ ਕਮੇਟੀ ਦੇ ਵੱਲੋਂ ਜਿਹੜੀਆਂ ਇਹ ਕਾਰੋਬਾਰੀਆਂ ਨੂੰ ਧਮਕੀਆਂ ਆ ਰਹੀਆਂ ਸੀ, ਉਹਦੇ ਬਾਬਤ ਇੱਕ ਵੱਡਾ ਇਕੱਠ ਕੀਤਾ ਗਿਆ ਸੀ। ਸਰਕਾਰ ਤੋਂ, ਪੁਲਿਸ ਤੋਂ ਇਹ ਘਟਨਾਵਾਂ ਰੋਕਣ ਵਾਸਤੇ, ਅਪਰਾਧੀਆਂ ਨੂੰ ਨੱਥ ਪਾਉਣ ਵਾਸਤੇ ਮੰਗ ਕੀਤੀ ਗਈ ਸੀ।
ਪੁਲਿਸ ਫੋਰਸ ਦੇ ਅਧਿਕਾਰੀ ਪਹੁੰਚੇ ਸੀ, ਵਿਸ਼ਵਾਸ ਦਿਵਾਇਆ ਸੀ ਕਿ ਇਸ ਮਾਮਲੇ ਦੀ ਜਾਂਚ ਵੀ ਕਰ ਰਿਹਾ ਹੈ ਤੇ ਲੋਕਾਂ ਦੇ ਨਤੀਜੇ ਵੀ ਸਾਹਮਣੇ ਅਸੀਂ ਠੋਸ ਰੱਖਾਂਗੇ। ਪਰ ਹੁਣ ਗੈਂਗਸਟਰ ਮੁੜ ਕੇ ਫਿਰੌਤੀਆਂ ਮੰਗ ਰਹੇ ਨੇ ਤੇ ਪਰ ਉਹ ਕਾਫੀ ਸਰਗਰਮ ਨਜ਼ਰ ਆ ਰਹੇ, ਪਰ ਉਹ ਕਹਿੰਦੇ ਪੁਲਿਸ ਦੀ ਸਰਗਰਮੀ ਸਾਨੂੰ ਨਜ਼ਰ ਨਹੀਂ ਆਈ, ਜਦੋਂ ਕਿ ਕਾਰੋਬਾਰੀਆਂ ਦੀ ਜਾਨ ਉਹ ਕਹਿੰਦੇ ਮੁੱਠੀ ਵਿੱਚ ਆਈ ਪਈ ਹੈ। ਦੱਸਣਾ ਬਣਦਾ ਕਿ ਸਰੀ ਪੁਲਿਸ ਦੇ ਵੱਲੋਂ ਫਿਰੌਤੀ ਨੂੰ ਲੈ ਕੇ ਪੈਨੋਰਾਮਾ ਰਿਜ ਦੇ ਇੱਕ ਘਰ ਤੇ ਚੌਦਾਂ ਮਈ ਨੂੰ, ਫਿਰ ਉਸੇ ਮਹੀਨੇ ਫਿਰ ਸੋਲਾਂ ਮਈ ਨੂੰ ਜਿਹੜੀਆਂ ਗੋਲੀਆਂ ਚੱਲੀਆਂ ਸੀ, ਉਹਨਾਂ ਦੀ ਹਾਲੇ ਜਾਂਚ ਕੀਤੀ ਜਾ ਰਹੀ ਹੈ। ਪਰ ਇਹਦੇ ਬਾਵਜੂਦ ਉਹਦੇ ਤੋਂ ਬਾਅਦ ਲਗਾਤਾਰ ਫਿਰ ਗੋਲੀਆਂ ਚੱਲ ਗਈਆਂ ਨੇ। ਇਉਂ ਲੱਗਦਾ ਕਿ ਅਪਰਾਧੀਆਂ ਨੂੰ ਕੈਨੇਡੀਅਨ ਪੁਲਿਸ ਦਾ ਕੋਈ ਡਰ ਨਾ ਹੋਵੇ ਜਾਂ ਸਰੀ ਪੁਲਿਸ ਦਾ ਕੋਈ ਡਰ ਨਾ ਹੋਵੇ। ਤੇ ਦੂਸਰੇ ਪਾਸੇ ਲੋਕਾਂ ਦੇ ਵਿੱਚ ਸਹਿਮ ਹੈ ਕਿ ਅਸੀਂ ਚੰਗੇ ਭਵਿੱਖ ਦੇ ਵਾਸਤੇ ਆਏ ਸੀ, ਕਿ ਸਾਨੂੰ ਉੱਥੇ ਕੋਈ ਖਤਰਾ ਨਹੀਂ ਹੋਏਗਾ, ਪਰ ਇਹਨਾਂ ਲੋਕਾਂ ਨੇ ਸਾਲਾਂ ਬੱਧੀ ਮਿਹਨਤਾਂ ਕੀਤੀਆਂ ਨੇ, ਕਈ ਦਹਾਕਿਆਂ ਤੋਂ ਇਹ ਆਪਣੇ ਕਾਰੋਬਾਰ ਤਾਂ ਕਰਨ ਲੱਗੇ ਨੇ ਕਿਉਂਕਿ ਇਹਨਾਂ ਨੇ ਅਤੇ ਇਹਨਾਂ ਦੇ ਪੁਰਖਿਆਂ ਨੇ ਬਹੁਤ ਮਿਹਨਤਾਂ ਕੀਤੀਆਂ ਨੇ। ਹੁਣ ਸਰੀ ਦੇ ਵਿੱਚ ਇੱਕ ਤੋਂ ਬਾਅਦ ਇੱਕ ਗੋਲੀਬਾਰੀ ਦੀਆਂ ਘਟਨਾਵਾਂ, ਫਿਰੌਤੀਆਂ, ਗਾਲੀ ਗਲੋਚ ਅਤੇ ਇਹਦੇ ਨਾਲ ਵੱਡੇ ਪੈਮਾਨੇ ਤੇ ਨਸ਼ਿਆਂ ਦਾ ਬੋਲਬਾਲਾ, ਜਿਸ ਨੂੰ ਲੈ ਕੇ ਲੋਕ ਕਾਫੀ ਚਿੰਤਾ ਵਿੱਚ ਨਜ਼ਰ ਆ ਰਹੇ ਨੇ।